ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ ਜੋ ਗੁਰੂ ਘਰੇ ਨਹੀਂ ਜਾਂਦੇ। ਕਹਿਣ ਤੋਂ ਭਾਵ ਜੋ ਕਦੇ ਗੁਰੂ ਘਰੇ ਨਹੀਂ ਜਾਂਦੇ, ਜਿਵੇਂ ਹਫ਼ਤੇ ਦੇ ਬਾਅਦ ਜਾਂ ਸੰਗਰਾਂਦ ਵਾਲੇ ਦਿਨ ਜਾਂ ਫਿਰ ਮੱਸਿਆ ਵਾਲੇ ਦਿਨ ਜਾਂ ਫਿਰ ਕਿਸੇ ਖਾਸ ਮੌਕੇ ਤੇ ਦਿਨ ਜਾਂ ਤਿਉਹਾਰ ਤੇ ਹੀ ਗੁਰੂ ਘਰੇ ਜਾਂਦੇ ਹਨ। ਪਰ ਮਨ ਦੇ ਵਿੱਚ ਉਹਨਾਂ ਦੇ ਹੁੰਦਾ ਹੈ ਕਿ ਗੁਰੂ ਮੇਰੇ ਤੇ ਕਿਰਪਾ ਕਰਨ, ਮੈਂ ਰੋਜ਼ ਗੁਰੂ ਘਰੇ ਜਾਵਾਂ। ਪਰ ਆਪਣੇ ਕੰਮਾਂ ਕਾਰਾਂ ਕਰਕੇ, ਨੌਕਰੀ ਕਰਕੇ ਉਹ ਰੋਜ਼ ਗੁਰੂ ਘਰੇ ਨਹੀਂ ਜਾ ਪਾਉਂਦੇ। ਤੇ ਉਹਨਾਂ ਸੰਗਤਾਂ ਦੇ ਲਈ ਮਹਾਂਪੁਰਖ ਜੀ ਇੱਕ ਜੁਗਤ ਦੱਸਦੇ ਹਨ। ਮਹਾਂਪੁਰਖ ਜੀ ਕਹਿੰਦੇ ਹਨ ਕਿ ਜੇਕਰ ਕੋਈ ਮਨੁੱਖ ਰੋਜ਼ ਗੁਰੂ ਘਰੇ ਨਹੀਂ ਜਾ ਪਾਉਂਦਾ ਤਾਂ ਉਹ ਜਦੋਂ ਵੀ ਗੁਰੂ ਘਰੇ ਜਾਂਦਾ ਹੈ, ਚਾਹੇ ਹਫ਼ਤੇ ਬਾਅਦ ਜਾਂਦਾ ਹੈ, ਚਾਹੇ ਮਹੀਨੇ ਬਾਅਦ ਜਾਵੇ, ਤਾਂ ਗੁਰੂ ਘਰੇ ਇੱਕ ਚੀਜ਼ ਲੈ ਕੇ ਜਾਣੀ ਹੈ, ਉਹ ਚੀਜ਼ ਦੀ ਸੇਵਾ ਕਰਨੀ ਹੈ। ਤੇ ਉਹ ਕਿਹੜੀ ਚੀਜ਼ ਹੈ ਜੋ ਅਸੀਂ ਭੇਟਾ ਕਰਨੀ ਹੈ ਅਤੇ ਉਹ ਚੀਜ਼ ਭੇਟਾ ਕਰਨ ਦੇ ਨਾਲ ਜਾਂ ਉਹ ਚੀਜ਼ ਸਾਡੇ ਉੱਤੇ ਕੀ ਪ੍ਰਭਾਵ ਪਾਉਂਦੀ ਹੈ ਤੇ ਉਹਦਾ ਸਾਨੂੰ ਕੀ ਫਲ ਮਿਲਦਾ ਹੈ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਸਾਧ ਸੰਗਤ ਜੀ, ਇੱਥੇ ਤੁਹਾਡੇ ਨਾਲ ਬੜੀ ਸੋਹਣੀ ਸਾਖੀ ਜੋ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ। ਸੰਗਤ ਜੀ, ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲੇ ਭੋਰੇ ਵਿੱਚ ਬੰਦਗੀ ਕਰਕੇ ਬਾਹਰ ਜਦੋਂ ਆਏ ਤੇ ਨਗਰ ਵਾਲੇ ਬੇਨਤੀ ਕਰਨ ਆਏ ਕਿ ਮਹਾਂਪੁਰਸ਼ੋ, ਸਾਡੇ ਨਗਰ ਦੇ ਵਿੱਚ ਚਰਨ ਪਾਓ, ਕਿਉਂਕਿ ਸੰਗਤਾਂ ਦਾ ਬਹੁਤ ਪ੍ਰੇਮ ਸੀ ਮਹਾਂਪੁਰਸ਼ਾਂ ਦੇ ਨਾਲ ਤੇ ਮਹਾਂਪੁਰਸ਼ਾਂ ਦਾ ਵੀ ਸੰਗਤਾਂ ਦੇ ਨਾਲ ਬਹੁਤ ਜ਼ਿਆਦਾ ਪ੍ਰੇਮ ਸੀ। ਕੋਈ ਕਹਿੰਦਾ ਸਾਡੇ ਨਗਰ ਵਿੱਚ ਆਓ, ਕੋਈ ਕਹਿੰਦਾ ਸਾਡੇ ਨਗਰ ਆਓ। ਮਹਾਂਪੁਰਸ਼ ਜੀ ਸਭ ਨੂੰ ਡੇਟ ਦੇਈ ਜਾ ਰਹੇ ਸੀ। ਮਹਾਂਪੁਰਸ਼ਾਂ ਦੇ ਕੋਲ ਬਜ਼ੁਰਗਾਂ ਵਾਲ ਵਾਲੇ ਤੋਂ ਹੀ ਸੰਗਤਾਂ ਆਈਆਂ ਸਨ ਤੇ ਇੱਕ ਬਜ਼ੁਰਗ ਵਾਲ ਤੋਂ ਆਏ, ਕਹਿਣ ਲੱਗੇ, ਮਹਾਂਪੁਰਸ਼ੋ, ਸਾਡੇ ਪਿੰਡ ਵਿੱਚ ਚਰਨ ਪਾਓ। ਮਹਾਂਪੁਰਸ਼ਾਂ ਨੇ ਡੇਟ ਦਿੱਤੀ ਬਜ਼ੁਰਗਵਾਲ ਪਿੰਡ ਵਾਲਿਆਂ ਨੂੰ ਵੀ। ਜਿਸ ਦਿਨ ਉਹ ਸਮਾਂ ਆਇਆ, ਮਹਾਂਪੁਰਸ਼ ਉਸ ਪਿੰਡ ਬਜ਼ੁਰਗਵਾਲ ਗਏ ਤੇ ਸੰਗਤਾਂ ਨੇ ਦਰਸ਼ਨ ਕੀਤੇ ਤੇ ਨਿਹਾਲ ਹੋਈਆਂ। ਸੰਗਤਾਂ ਨੇ ਬਹੁਤ ਸੇਵਾ ਕੀਤੀ ਤੇ ਬਜ਼ੁਰਗਵਾਲ ਪਿੰਡ ਵਾਲੇ ਬਹੁਤ ਜ਼ਿਆਦਾ ਖੁਸ਼ ਹੋਏ ਕਿ ਮਹਾਂਪੁਰਖਾਂ ਦੀ ਸ਼ਰਧਾ ਰੱਖਦੇ ਸਨ। ਤੇ ਜਦੋਂ ਵਾਪਸ ਜਾਣ ਲੱਗੇ ਮਹਾਂਪੁਰਖ ਜੀ ਤਾਂ ਸੰਗਤਾਂ ਕਹਿਣ ਲੱਗੀਆਂ ਕਿ ਮਹਾਂਪੁਰਸ਼ੋ, ਇੱਦਾਂ ਨਹੀਂ ਜਾਣ ਦੇਣਾ ਤੁਹਾਨੂੰ, ਤੁਹਾਨੂੰ ਪਾਲਕੀ ਵਿੱਚ ਬਿਠਾਵਾਂਗੇ ਤੇ ਪਾਲਕੀ 'ਚ ਬਿਠਾ ਕੇ ਫਿਰ ਚੁੱਕ ਕੇ ਲੈ ਕੇ ਜਾਵਾਂਗੇ ਪਿੰਡ ਮੁਰਾਲੇ ਦੇ ਵਿੱਚ। ਮਹਾਂਪੁਰਸ਼ ਕਹਿੰਦੇ ਕਿ ਨਹੀਂ, ਪਾਲਕੀ ਵਿੱਚ ਸਵਾਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੋ ਸਕਦੇ ਹਨ, ਅਸੀਂ ਪਾਲਕੀ ਵਿੱਚ ਸਵਾਰ ਨਹੀਂ ਹੋਣਾ, ਕਿਉਂਕਿ ਜਿੰਨਾ ਵੀ ਸਤਿਕਾਰ ਹੈ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਕਰਨਾ ਹੈ। ਤੇ ਕੁਝ ਸੰਗਤਾਂ ਖਹਿੜੇ ਪੈ ਗਈਆਂ ਤੇ ਜਦੋਂ ਸੰਗਤ ਖਹਿੜੇ ਪੈ ਜਾਵੇ ਤਾਂ ਫਿਰ ਮਹਾਂਪੁਰਸ਼ਾਂ ਨੂੰ ਮੰਨਣੀ ਪੈਂਦੀ ਹੈ, ਕਿਉਂਕਿ ਪ੍ਰੇਮ ਹੁੰਦਾ ਹੈ ਬਾਬਾ ਜੀ ਦਾ। ਨਾਮ ਵੀ ਪ੍ਰੇਮ ਸਿੰਘ ਤੇ ਪ੍ਰੇਮ ਵੀ ਬਹੁਤ ਕਰਦੇ ਸਨ। ਜਦੋਂ ਸੰਗਤ ਖਹਿੜੇ ਪੈ ਗਈ ਤਾਂ ਮਹਾਂਪੁਰਸ਼ ਜੀ ਪਾਲਕੀ ਦੇ ਵਿੱਚ ਸਵਾਰ ਹੋ ਗਏ ਤੇ ਸੰਗਤ ਨੇ ਪਾਲਕੀ ਤੇ ਚੁੱਕ ਲਿਆ।
ਜਦੋਂ ਪਿੰਡ ਤੋਂ ਬਾਹਰ ਲੈ ਕੇ ਆਏ ਤਾਂ ਪਾਲਕੀ ਨੂੰ ਹੁਣ ਜਾਣਾ ਸੀ ਮੁਰਾਲੇ ਵੱਲ ਨੂੰ। ਇੱਕ ਜ਼ੋਰ ਦੀ ਆਵਾਜ਼ ਆਈ, ਖੜਾਕਾ ਹੋਇਆ। ਇਸ ਤਰ੍ਹਾਂ ਮਹਿਸੂਸ ਹੋਇਆ ਜਿਵੇਂ ਪਾਲਕੀ ਦੀ ਕੋਈ ਬਾਹੀ ਟੁੱਟ ਗਈ ਹੋਵੇ। ਦੇਖਣ ਵਾਸਤੇ ਜਦੋਂ ਪਾਲਕੀ ਥੱਲੇ ਰੱਖੀ ਨਾ, ਤੇ ਜਦੋਂ ਪਾਲਕੀ ਦੇ ਵਿੱਚ ਧਿਆਨ ਮਾਰਿਆ, ਕੱਪੜਾ ਪਾਸੇ ਕੀਤਾ ਤੇ ਪਾਲਕੀ ਦੇਖੀ, ਅੰਦਰ ਮਹਾਂਪੁਰਖ ਨਹੀਂ ਸਨ, ਸੰਤ ਬਾਬਾ ਪ੍ਰੇਮ ਸਿੰਘ ਨਹੀਂ ਸਨ। ਮਹਾਂਪੁਰਸ਼ ਕਿੱਧਰ ਗਏ, ਕਿੱਧਰ ਗਾਇਬ ਹੋ ਗਏ? ਤੇ ਪਾਲਕੀ ਉੱਥੇ ਹੀ ਰੱਖ ਦਿੱਤੀ। ਸੰਗਤ ਫਿਰ ਕੀਰਤਨ ਕਰਨ ਲੱਗ ਪਈ। ਦੋ ਘੰਟੇ, ਤਿੰਨ ਘੰਟੇ, ਚਾਰ ਘੰਟੇ ਸੰਗਤਾਂ ਜਾਪ ਕਰਦੀਆਂ ਰਹੀਆਂ ਤੇ ਕਹਿਣ ਲੱਗੇ, ਮਹਾਂਪੁਰਸ਼ਾਂ ਨੂੰ ਪਾਲਕੀ ਵਿੱਚ ਬਿਠਾਇਆ ਸੀ, ਇੱਕ ਜ਼ੋਰ ਦੀ ਆਵਾਜ਼ ਆਈ। ਜਦੋਂ ਆਵਾਜ਼ ਆਈ ਤਾਂ ਆਪਾਂ ਪਾਲਕੀ ਥੱਲੇ ਰੱਖੀ। ਬਾਅਦ 'ਚ ਪਤਾ ਨਹੀਂ ਸੰਤ ਮਹਾਂਪੁਰਖ ਕਿੱਥੇ ਚਲੇ ਗਏ, ਨਜ਼ਰ ਨਹੀਂ ਆਏ, ਪਤਾ ਨਹੀਂ ਕੀ ਗੱਲ ਹੋ ਗਈ। ਰਾਹੀ ਕਹਿਣ ਲੱਗਾ, ਤੁਸੀਂ ਮਹਾਂਪੁਰਸ਼ਾਂ ਨੂੰ ਉਡੀਕਦੇ ਪਏ ਹੋ, ਮਹਾਂਪੁਰਸ਼ ਰਸਤੇ 'ਚ ਮਿਲੇ ਨੇ, ਇਕੱਲੇ ਤੁਰੇ ਜਾਂਦੇ ਨੇ ਮੁਰਾਲੇ ਵੱਲ ਨੂੰ। ਤੇ ਨਾਲੇ ਕਹਿੰਦੇ ਕਿ ਮੇਰਾ ਸੰਗਤਾਂ ਨੂੰ ਸੁਨੇਹਾ ਦੇਣਾ ਕਿ ਸਰੀਰ ਦੇ ਨਾਲ ਨਾ ਜੁੜੋ, ਗੁਰਬਾਣੀ ਨਾਲ ਜੁੜੋ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਨਾਲ ਜੁੜੋ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਕਰੋ, ਗੁਰਬਾਣੀ ਨੂੰ ਪਿਆਰ ਕਰੋ। ਸਾਧ ਸੰਗਤ ਜੀ, ਸਾਡੇ ਸੰਤ ਮਹਾਂਪੁਰਖਾਂ ਦੀਆਂ ਜੁਗਤੀਆਂ ਸਾਡਾ ਜੀਵਨ ਬਦਲ ਦਿੰਦੀਆਂ ਹਨ, ਸਾਨੂੰ ਟੁੱਟਿਆਂ ਹੋਇਆਂ ਨੂੰ ਉਸ ਵਾਹਿਗੁਰੂ ਅਕਾਲ ਪੁਰਖ ਜੀ ਦੇ ਨਾਲ ਜੋੜ ਦਿੰਦੀਆਂ ਹਨ, ਕਿਉਂਕਿ ਸੰਤ ਮਹਾਂਪੁਰਖਾਂ ਨੇ ਖੁਦ ਕਮਾਈ ਕੀਤੀ ਹੁੰਦੀ ਹੈ, ਉਹਨਾਂ ਨੂੰ ਤਜਰਬਾ ਹੁੰਦਾ ਹੈ, ਉਹਨਾਂ ਤਜਰਬਾ ਕਰਕੇ ਦੇਖਿਆ ਹੁੰਦਾ ਹੈ। ਇਸ ਕਰਕੇ ਜਦੋਂ ਵੀ ਕਿਸੇ ਸੰਤ ਮਹਾਂਪੁਰਖਾਂ ਤੋਂ ਕੋਈ ਵੀ ਜੁਗਤੀ ਮਿਲੇ, ਜਿਹੜੀ ਜੁਗਤੀ ਸਾਨੂੰ ਗੁਰੂ ਦੇ ਨਾਲ ਜੋੜਦੀ ਹੋਵੇ, ਉਸ ਜੁਗਤੀ ਨੂੰ ਜ਼ਰੂਰ ਅਪਣਾਉਣਾ ਚਾਹੀਦਾ ਹੈ। ਸੰਗਤ ਜੀ, ਜਦੋਂ ਅਸੀਂ ਆਪਣੀਆਂ ਸਾਰੀਆਂ ਜ਼ਿੰਮੇਵਾਰੀਆਂ ਨੂੰ ਇਮਾਨਦਾਰੀ ਦੇ ਨਾਲ ਨਿਭਾਉਂਦੇ ਹਾਂ ਤਾਂ ਗੁਰੂ ਸਾਹਿਬ ਸਾਡੇ ਉੱਤੇ ਖੁਸ਼ ਹੁੰਦੇ ਹਨ, ਕਿਉਂਕਿ ਪਰਮਾਤਮਾ ਨੇ ਸਾਨੂੰ ਆਪਣੇ ਘਰ ਦੀਆਂ ਜ਼ਿੰਮੇਵਾਰੀਆਂ ਨਿਭਾਉਂਦਿਆਂ ਹੋਇਆਂ ਨਾਮ ਦੇ ਨਾਲ ਜੁੜਨ ਦੇ ਲਈ ਕਿਹਾ ਹੈ ਅਤੇ ਕਈ ਪ੍ਰਕਾਰ ਦੀਆਂ ਜੁਗਤੀਆਂ ਵੀ ਸਾਨੂੰ ਦੱਸੀਆਂ ਨੇ ਅਤੇ ਕਈ ਪ੍ਰਕਾਰ ਦੀਆਂ ਸਾਨੂੰ ਛੋਟ ਵੀ ਦਿੱਤੀਆਂ ਹਨ। ਜਿਸ ਤਰ੍ਹਾਂ ਸ੍ਰੀ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਸਾਨੂੰ ਛੋਟ ਦਿੱਤੀ ਹੈ, ਜੋ ਮਨੁੱਖ ਆਪਣੇ ਘਰ ਪਰਿਵਾਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਸੋਹਣੇ ਤਰੀਕੇ ਨਾਲ ਨਿਭਾ ਰਿਹਾ ਹੈ, ਉਹ ਜੇਕਰ ਇੱਕ japji sahib ਦਾ ਪਾਠ ਵੀ ਕਰ ਲਵੇ ਤਾਂ ਉਹਦਾ ਬੇੜਾ ਪਾਰ ਹੋ ਜਾਵੇਗਾ। ਉਸੇ ਹੀ ਤਰ੍ਹਾਂ ਸੰਗਤ ਜੀ, ਸਾਡੇ ਸੰਤ ਮਹਾਂਪੁਰਖਾਂ ਨੇ ਸਾਨੂੰ ਜੁਗਤੀਆਂ ਦੱਸੀਆਂ ਹਨ। ਕਹਿੰਦੇ ਗੁਰੂ ਸਾਹਿਬ ਦੀ ਬਾਣੀ ਪੜ੍ਹਨ ਦੇ ਨਾਲ ਨਾਲ ਗੁਰੂ ਘਰੇ ਜਾਣਾ, ਗੁਰੂ ਘਰੇ ਜਾ ਕੇ ਸੰਗਤ ਕਰਨੀ ਵੀ ਲਾਜ਼ਮੀ ਹੈ। ਜਦੋਂ ਅਸੀਂ ਗੁਰੂ ਘਰੇ ਜਾਂਦੇ ਹਾਂ, ਸੰਗਤ ਕਰਦੇ ਹਾਂ, ਤਾਂ ਸਾਡੇ ਮਨ ਦੀ ਮੈਲ ਸਾਫ਼ ਹੁੰਦੀ ਹੈ, ਕਿਉਂਕਿ ਸਾਨੂੰ ਕਈ ਵਾਰ ਖੁਦ ਨੂੰ ਪਤਾ ਨਹੀਂ ਲੱਗਦਾ ਕਿ ਅਸੀਂ ਹਉਮੈ ਹੰਕਾਰ ਦੇ ਸ਼ਿਕਾਰ ਹੋ ਜਾਂਦੇ ਹਾਂ। ਸਾਨੂੰ ਕਈ ਚੀਜ਼ਾਂ ਦਾ ਹੰਕਾਰ ਆ ਜਾਂਦਾ ਹੈ, ਕਈਆਂ ਦੇ ਪ੍ਰਤੀ ਈਰਖਾ ਆ ਜਾਂਦੀ ਹੈ। ਪਰ ਜਦੋਂ ਆਪਾਂ ਰੋਜ਼-ਰੋਜ਼ ਗੁਰੂ ਘਰੇ ਜਾਂਦੇ ਹਾਂ, ਸੰਗਤ ਕਰਦੇ ਹਾਂ, ਤਾਂ ਸਾਡਾ ਮਨ ਸਾਫ਼ ਹੋ ਜਾਂਦਾ ਹੈ। ਪਰ ਕਈ ਮੇਰੇ ਵੀਰ ਅਤੇ ਭੈਣਾਂ ਆਪਣੇ ਕੰਮਾਂ ਕਾਰਾਂ ਕਰਕੇ, ਜ਼ਿੰਮੇਵਾਰੀਆਂ ਕਰਕੇ ਰੋਜ਼ ਗੁਰੂ ਘਰੇ ਨਹੀਂ ਜਾ ਪਾਉਂਦੇ, ਪਰ ਮਨ ਚਾਹੁੰਦਾ ਹੈ, ਰੀਝ ਆਉਂਦੀ ਹੈ ਅਸੀਂ ਰੋਜ਼ ਗੁਰੂ ਘਰੇ ਜਾਈਏ, ਜਾ ਕੇ ਸੇਵਾ ਕਰੀਏ, ਸਿਮਰਨ ਕਰੀਏ, ਆਪਣੇ ਗੁਰੂ ਦੀ ਖੁਸ਼ੀ ਹਾਸਲ ਕਰੀਏ, ਗੁਰੂ ਦੀ ਬਰਕਤ ਹਾਸਲ ਕਰੀਏ। ਇੱਥੇ ਮਹਾਂਪੁਰਖ ਜੀ ਕਹਿੰਦੇ ਹਨ ਕਿ ਜੇਕਰ ਭਾਵਨਾ ਸੱਚੀ ਹੈ, ਸੱਚਮੁੱਚ ਗੁਰੂ ਘਰੇ ਜਾਣ ਦਾ ਚਾਅ ਹੈ ਪਰ ਜਾਇਆ ਨਹੀਂ ਜਾ ਰਿਹਾ, ਤਾਂ ਮਹਾਂਪੁਰਖ ਜੀ ਕਹਿੰਦੇ ਹਨ ਕਿ ਜਦੋਂ ਵੀ ਗੁਰੂ ਘਰੇ ਜਾਣਾ ਹੈ, ਗੁਰੂ ਘਰੇ ਜਾਂਦੇ ਸਮੇਂ ਇੱਕ ਚੀਜ਼ ਆਪਣੇ ਨਾਲ ਲੈ ਕੇ ਜਾਣੀ ਹੈ ਅਤੇ ਉਹ ਚੀਜ਼ ਦੀ ਸੇਵਾ ਕਰਨੀ ਹੈ, ਉਹ ਚੀਜ਼ ਉੱਥੇ ਭੇਟਾ ਕਰਨੀ ਹੈ। ਉਹ ਚੀਜ਼ ਹੈ ਕਿ ਜਿਸ ਤਰ੍ਹਾਂ ਬਰਤਨਾਂ ਦੀ ਸੇਵਾ ਹੁੰਦੀ ਹੈ, ਤਾਂ ਬਰਤਨਾਂ ਦੀ ਸੇਵਾ ਵਿੱਚ ਜੋ ਵੀ ਸਰਫ ਇਸਤੇਮਾਲ ਹੁੰਦਾ ਹੈ, ਤੁਸੀਂ ਉਹ ਲਿਜਾ ਕੇ ਭੇਟਾ ਕਰ ਸਕਦੇ ਹੋ। ਆਪਣੇ ਕੀਤੇ ਹੋਏ ਹੱਕ ਸੱਚ ਦੀ ਕਮਾਈ ਦੇ ਵਿੱਚੋਂ ਉਸ ਸਾਬਣ ਜਾਂ ਸਰਫ ਨੂੰ ਉੱਥੇ ਰੱਖ ਕੇ ਆਓ, ਕਿਉਂਕਿ ਜਦੋਂ ਰੋਜ਼-ਰੋਜ਼ ਗੁਰੂ ਘਰ ਦੇ ਵਿੱਚ ਸੇਵਾ ਹੋਵੇਗੀ ਤਾਂ ਕਿਤੇ ਨਾ ਕਿਤੇ ਸਾਡੀ ਵੀ ਹਾਜ਼ਰੀ ਜ਼ਰੂਰ ਲੱਗ ਜਾਵੇਗੀ ਅਤੇ ਜਿਵੇਂ ਜਿਵੇਂ ਉੱਥੇ ਬਰਤਨ ਸਾਫ਼ ਹੋਣਗੇ, ਸਾਡੇ ਮਨ ਦੀ ਮੈਲ ਵੀ ਸਾਫ਼ ਹੋ ਜਾਵੇ। ਹੋ ਸਕਦਾ ਹੈ ਗੁਰੂ ਕਿਰਪਾ ਕਰ ਦੇਣ, ਸਾਡੇ ਮਨ ਦੇ ਜਿਹੜੇ ਵੀ ਵਿਸ਼ੇ ਵਿਕਾਰ ਨੇ ਉਹ ਸਾਫ਼ ਹੋ ਜਾਣ। ਬਸ ਇਹ ਮਹਾਂਪੁਰਖਾਂ ਦੀਆਂ ਦੱਸੀਆਂ ਜੁਗਤੀਆਂ ਨੂੰ ਅਪਣਾਉਣਾ ਹੈ। ਸੰਗਤ ਜੀ, ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਹਨ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਜ਼ਰੂਰ ਲਗਵਾ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।